ਜੀ Border Bhatti News, ਮਾਇਆ ਮੋਰੇ ਭੱਟੀ। ਅੱਜ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ ਇੱਕ ਸ਼ਖਸ ਨਾਲ। ਸਟਾਰ ਲੱਗੇ ਦੇ ਨੇ ਜੀ, ਬਹੁਤ ਵਧੀਆ ਕੰਮ, ਤਿੰਨ ਸਟਾਰ ਨੇ। ਕੋਕਾ ਵੀ ਇਹਨਾਂ ਨੂੰ ਲੱਗੇਗਾ ਦੁਬਾਰਾ ਫਿਰ। ਬੜੇ ਠੰਡੇ ਸੁਭਾਅ ਦੇ ਮਾਲਕ ਟ੍ਰੈਫਿਕ ਪੁਲਿਸ ਇੰਚਾਰਜ ਸਰਦਾਰ ਸੁਰਿੰਦਰ ਸਿੰਘ ਜੀ ਬਟਾਲਾ ਸ਼ਹਿਰ ਦੇ ਵਿੱਚ ਇਸ ਵੇਲੇ ਡਿਊਟੀ ਕਰ ਰਹੇ ਨੇ। ਸ਼ਹਿਰ ਨੂੰ ਕਿਸ ਤਰ੍ਹਾਂ ਕੰਟਰੋਲ ਕਰਦੇ ਨੇ, ਆਓ ਅੱਜ ਉਹਨਾਂ ਕੋਲ ਸੁਣਦੇ ਹੈਗੇ ਹਾਂ, ਗੱਲਬਾਤ ਕਰਦੇ ਹੈਗੇ ਹਾਂ। ਵੀਡੀਓ ਉਹਨਾਂ ਦੀਆਂ ਸੋਸ਼ਲ ਮੀਡੀਆ ਤੇ ਬਹੁਤ ਪੈਂਦੀਆਂ ਨੇ, ਬਹੁਤ ਹੀ ਵਧੀਆ ਜਿਹੜੇ ਇਨਸਾਨ ਨੇ। ਆਓ ਉਹਨਾਂ ਦੀ ਗੱਲਬਾਤ ਕਰਦੇ ਹਾਂ ਜੀ, ਬਟਾਲਾ ਸ਼ਹਿਰ ਦੇ ਵਿੱਚ ਜਿਹੜਾ ਟ੍ਰੈਫਿਕ ਹੈ ਉਹ ਤੁਸੀਂ ਕਿਸ ਤਰ੍ਹਾਂ ਕੰਟਰੋਲ ਕਰਦੇ ਹੋ ਜੀ? ਜੀ
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਸਾਨੂੰ ਇਹ ਕਾਬਲ ਸਮਝਿਆ ਤੇ ਜਿਹੜੀ ਤੁਸੀਂ ਸਾਡੇ ਕੋਲ ਇਹ ਗੱਲਾਂ, ਸਾਡੇ ਤਰੀਕੇ ਜਾਂ ਸਾਡਾ ਜੋ ਵੀ ਹੈਗਾ ਸਿਸਟਮ ਜਾਣਨਾ ਚਾਹੁੰਦੇ ਹੋ। ਮੈਂ ਬੇਨਤੀ ਕਰਨਾ ਵੀ ਅਸੀਂ ਸ਼ਾਂਤ ਸੁਭਾਅ ਦੇ ਪੁਲਿਸ ਅਫਸਰ ਹਾਂ ਤੇ ਲੰਮੇ ਪੁਰਾਣੇ ਸਮੇਂ ਤੋਂ ਡਿਊਟੀਆਂ ਕਰਦੇ ਰਹੇ ਵੱਖ-ਵੱਖ ਥਾਵਾਂ 'ਤੇ। ਹੁਣ ਇਸ ਵਾਰ ਮੈਨੂੰ ਅੱਠ ਕੁ ਮਹੀਨੇ ਪਹਿਲਾਂ ਮੈਨੂੰ ਬਟਾਲੇ ਟ੍ਰੈਫਿਕ ਦੀ ਜ਼ਿੰਮੇਵਾਰੀ ਸੌਂਪੀ ਸੀ ਤੇ ਗੁਰੂ ਸਾਹਿਬ ਨੇ ਕਿਰਪਾ ਰੱਖੀ ਹੈ ਵੀ ਬਹੁਤ ਹੀ ਸ਼ਾਂਤ ਤਰੀਕੇ ਨਾਲ, ਕੋਈ ਮਾਰਕੁੱਟ ਵਾਲੀ ਗੱਲ ਨਹੀਂ ਬਿਲਕੁਲ। ਜਦੋਂ ਸਿਰ ਤੋਂ ਪਾਣੀ ਲੰਘ ਜਾਂਦਾ ਫਿਰ ਥੋੜ੍ਹੀ ਸਖਤੀ ਕਰਨੀ ਪੈਂਦੀ ਕਿਤੇ, ਪਰ ਗੁਰੂ ਸਾਹਿਬ ਨੇ ਇਹੋ ਜਿਹਾ ਮੇਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਿਉਂਦੇ ਹੀ ਵੇਖਣ ਲੱਗੇ ਹਾਂ। ਆਹ ਸਿਆਣੇ ਬੰਦਿਆਂ ਦੇ ਫੋਨ ਆਏ ਨੇ ਮੈਨੂੰ, ਮਾਪਿਆਂ ਦੇ, ਵੀ ਆਹ ਮੇਲੇ ਤੋਂ ਦਸ ਦਸ ਦਿਨ, ਵੀਹ ਵੀਹ ਦਿਨ ਪਹਿਲੋਂ ਟਰੈਕਟਰਾਂ ਦੀਆਂ ਤਿਆਰੀਆਂ ਕਰਨ ਲੱਗ ਪੈਂਦੇ ਸੀ ਮੁੰਡੇ, ਵੀ ਸ਼ਹਿਰ ਜਾਣਾ ਤੇ ਮੇਲਾ ਵੇਖਣਾ ਤੇ ਉੱਥੇ ਜਾ ਕੇ ਡੈਕ ਲਾਵਾਂਗੇ, ਜੇ ਕਰਾਂਗੇ, ਉਹ ਕਰਾਂਗੇ। ਔਰ ਸਿਆਣੇ ਬੁੱਧੀਜੀਵੀ ਲੋਕਾਂ ਨੇ ਮੈਨੂੰ ਫੋਨ ਕਰਕੇ ਇਹ ਗੱਲ ਦਾ ਮੈਨੂੰ ਮਾਣ ਦਿੱਤਾ ਵੀ ਤੁਸੀਂ ਇਹੋ ਜਿਹਾ ਸਿਸਟਮ ਬਣਾ ਦਿੱਤਾ ਵੀ ਸਾਡੇ ਬੱਚਿਆਂ ਨੇ ਆਖਿਆ ਵੀ ਅਸੀਂ ਟਰੈਕਟਰ ਨਹੀਂ ਖੜਨਾ। ਇੱਕ ਬਾਪ ਦਾ ਫੋਨ ਆਇਆ ਹੁੰਦਾ ਵੀ ਮੈਂ ਆਖਿਆ ਵੀ ਲੈ ਜਾਓ ਟਰੈਕਟਰ, ਆਂਹਦੇ ਨਹੀਂ ਐਤਕੀ ਨਹੀਂ ਕੰਮ ਵਾਲਾ ਖਾਣਾ, ਹੁਣ ਉੱਥੇ ਸਖਤੀ ਹੈ ਜ਼ਿਆਦਾ। ਸੋ ਕਿਰਪਾ ਵੀ ਚਲੋ ਮਹਾਰਾਜ ਨੇ ਕਿਰਪਾ ਕੀਤੀ, ਠੀਕ ਢੰਗ ਨਾਲ ਵਧੀਆ ਤਰੀਕੇ ਨਾਲ ਗੁਰੂ ਗੁਰੂ ਸਾਹਿਬ ਦਾ ਮੇਲਾ ਸਿਰੇ ਚੜ੍ਹ ਗਿਆ ਤੇ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ ਵੀ ਜਿਹੜੀ ਕੋਈ ਕਿਸੇ ਨੂੰ ਚੁੱਭਦੀ ਹੋਏ। ਤੇ ਬਹੁਤ ਵਧੀਆ ਜੀ।
ਕੋਈ ਨਵੀਂ ਪੀੜ੍ਹੀ ਨੂੰ ਕੋਈ ਸੰਦੇਸ਼ ਜੀ, ਜਿਹੜੀ ਹੁੱਲੜਬਾਜ਼ ਨਵੀਂ ਪੀੜ੍ਹੀ ਆਪਾਂ ਨੂੰ ਉਹਨੂੰ?
ਹੁੱਲੜਬਾਜ਼ ਕੋਈ ਵੀ ਨਹੀਂ ਹੁੰਦਾ, ਇਹ ਘਰਾਂ 'ਚ ਸ਼ਾਂਤ ਹੀ ਹੁੰਦੇ ਨੇ, ਜਦੋਂ ਬਾਹਰ ਨਿਕਲ ਆਉਂਦੇ, ਜਿਹੋ ਜਿਹੀ ਸੁਸਾਇਟੀ ਵਿੱਚ ਆ ਜਾਂਦੇ ਨੇ, ਉਹੋ ਜਿਹੀ ਇਹ ਮਤਲਬ ਹਰਕਤ ਕਰਨ ਲੱਗ ਪੈਂਦੇ ਆ। ਮੇਰੀ ਤਾਂ ਇਹੋ ਬੇਨਤੀ ਵੀ ਸਪੋਰਟਸ ਨਾਲ ਜੁੜੋ, ਧਰਤੀ ਨਾਲ ਜੁੜੇ ਰਹੋ, ਧਰਤੀ ਤੋਂ ਉਖੜੋ ਨਾ। ਜੇ ਧਰਤੀ ਨਾਲ ਜੁੜੇ ਰਹੋਗੇ ਤਾਂ ਗੁਰੂ ਸਾਹਿਬ ਤੁਹਾਡੇ 'ਤੇ ਮਿਹਰ ਕਰਨਗੇ। ਅਤੇ ਸਪੋਰਟਸ ਵਿੱਚ ਥੋੜ੍ਹੀਆਂ ਬਹੁਤੀਆਂ ਥੋੜ੍ਹੀ ਬਹੁਤੀ ਐਕਟੀਵਿਟੀ ਕਰੋ ਅਤੇ ਬੜੇ ਸਾਡੇ ਤਗੜੇ ਸਰੀਰ ਨੇ ਪੰਜਾਬੀਆਂ ਦੇ, ਇਹ ਵੱਡੀਆਂ ਮੱਲਾਂ ਮਾਰ ਸਕਦੇ ਨੇ। ਮੇਰੀ ਤਾਂ ਉਹ ਅਪੀਲ ਆ ਵੀ ਸ਼ਾਂਤ ਤਰੀਕੇ ਨਾਲ ਮਾਂ ਪਿਓ ਦੀ ਕਦਰ ਕਰੋ ਅਤੇ ਸਪੋਰਟਸ ਨਾਲ ਜੁੜੇ ਰਹੋ। ਧੰਨਵਾਦ ਜੀ।
ਇਹ ਸਨ ਸਰਦਾਰ ਸੁਰਿੰਦਰ ਸਿੰਘ ਜੀ, ਜਿਹੜੇ ਪੁਲਿਸ ਇੰਸਪੈਕਟਰ ਜਿਹੜੇ ਹੈਗੇ ਨੇ। ਬੜਾ ਵਧੀਆ ਸ਼ਲਾਘਾਯੋਗ ਕਦਮ ਹੈ। ਅੱਜ ਦੀ ਡੇਰਾ ਬਾਬਾ ਨਾਨਕ ਤੋਂ ਮੂਰਰਾਜ ਭੱਟੀ ਦੀ ਇਹਦੇ ਨਾਲ ਹੀ ਵਿਸ਼ੇਸ਼ ਰਿਪੋਰਟ।